ਦੋਸਤੋ, ਮੈਂ ਅੱਜ ਕੱਲ੍ਹ ਸੁਣ ਰਿਹਾ ਹੈਗਾ ਵਾਂ ਕਿ ਪੰਜਾਬ ਦੇ ਵਿੱਚ ਇੱਕ ਕੋਈ ਸਿੱਖਿਆ ਕ੍ਰਾਂਤੀ ਆ ਰਹੀ ਹੈਗੀ ਹੈ, ਯਾਨੀ ਕਿ ਐਜੂਕੇਸ਼ਨ ਰੈਵੋਲੂਸ਼ਨ ਆ ਰਿਹਾ ਹੈਗਾ। ਉਹਨੂੰ ਲੈ ਕੇ ਕੌਣ ਆ ਰਿਹਾ ਹੈਗਾ? ਇੱਕ ਇੱਥੇ ਦਿੱਲੀ ਦੇ ਵਿੱਚ ਇੱਕ ਮਿਨਿਸਟਰ ਸੀ, ਐਜੂਕੇਸ਼ਨ ਮਿਨਿਸਟਰ ਆਪਣੇ ਆਪ ਨੂੰ ਉਹ ਕਹਿੰਦਾ ਸੀ, ਉਹਦਾ ਨਾਮ ਹੈ Manish Sisodia. ਅੱਜ ਕੱਲ੍ਹ ਉਹ ਦਿੱਲੀ ਤੋਂ ਇਲੈਕਸ਼ਨ ਹਾਰਨ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਉਹਨੇ ਡੇਰਾ ਲਗਾ ਲਿਆ ਹੈਗਾ ਔਰ ਉਹ Bhagwant Mann ਦੇ ਨਾਲ ਮਿਲ ਕੇ ਕੁਝ ਕਹਿ ਰਹੇ ਹੈਗੇ ਆ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਆਵਾਂਗੇ ਤਾਂ ਕਿ ਸਾਨੂੰ ਵੀਹ ਸੌ ਸਤਾਈ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਹੈਗੀਆਂ, ਉਹਦੇ ਵਿੱਚ ਫਿਰ ਸਾਨੂੰ ਜਨਤਾ ਮੂਰਖ ਜਨਤਾ ਬਣ ਕੇ ਫਿਰ ਜਿਤਾ ਦੇਵੇ। ਇਹ ਸਿੱਖਿਆ ਕ੍ਰਾਂਤੀ ਜਿਹੜੀ ਲੈ ਕੇ ਆ ਰਹੇ ਹੈਗੇ ਹੈ, ਪਹਿਲੇ ਤਾਂ ਇਹ ਦੇਖੀਏ ਕਿ ਇਹ ਹੈਗੇ ਕੌਣ ਹੈ। ਇਹ ਜਿਹੜਾ Manish Sisodia ਹੈਗਾ, ਪੂਰੀ ਤਰ੍ਹਾਂ ਪੜ੍ਹਿਆ ਲਿਖਿਆ ਵੀ ਨਹੀਂ ਹੈਗਾ। ਜਿਹੜਾ ਸਿੱਖਿਆ ਕ੍ਰਾਂਤੀ ਲੈ ਕੇ ਆ ਰਿਹਾ, ਉਹ ਖੁਦ ਤਾਂ ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਔਰ Bhagwant Mann ਦੀ ਐਜੂਕੇਸ਼ਨ ਦੇ ਬਾਰੇ, ਉਹਦੀ ਪੜ੍ਹਾਈ ਦੇ ਬਾਰੇ ਤਾਂ ਜਿੰਨੀ ਘੱਟ ਤੋਂ ਘੱਟ ਗੱਲ ਕੀਤੀ ਜਾਏ ਓਨੀ ਚੰਗੀ ਹੈਗੀ ਆ। ਉਹ ਤਾਂ ਕੋਈ ਇਸ ਤਰ੍ਹਾਂ ਘਟੀਆ ਕਮੇਡੀ ਵਗੈਰਾ ਕਰਕੇ ਉਹ ਬਣ ਗਿਆ ਚੀਫ ਮਿਨਿਸਟਰ ਤੁੱਕਾ ਲਗਾ ਕੇ। ਔਰ ਦੋਨੋਂ ਇਹ ਦੇਖੋ ਕਿ ਐਨੇ ਇਹ ਮਤਲਬ ਕਿ ਆਲਮੋਸਟ they are illiterate ਔਰ they are semi literate, ਮਤਲਬ ਕਿ ਉਹ ਪੂਰੀ ਤਰ੍ਹਾਂ ਖੁਦ ਵੀ ਨਹੀਂ ਪੜ੍ਹ ਪੜ੍ਹੇ ਹੋਏ ਔਰ ਉਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੈਗੇ। ਪਤਾ ਨਹੀਂ ਪੰਜਾਬ ਦੇ ਵਿੱਚ ਕੋਈ ਐਜੂਕੇਸ਼ਨ ਮਿਨਿਸਟਰ ਹੈਗਾ ਕਿ ਨਹੀਂ ਹੈਗਾ। ਜੇਕਰ ਉਹ ਹੈਗਾ ਤਾਂ ਉਹ ਵੀ ਇਹਨਾਂ ਦੀ ਤਰ੍ਹਾਂ ਹੀ ਹੋਏਗਾ ਜਿਹੜਾ ਇਹਨਾਂ ਨੂੰ ਅਲਾਉ ਕਰ ਰਿਹਾ ਕਿ ਤੁਸੀਂ ਜਾ ਜਾ ਕੇ ਸਿੱਖਿਆ ਕ੍ਰਾਂਤੀ ਲੈ ਕੇ ਆਓ। ਔਰ ਉਹਦੇ ਨਾਮ ਤੇ ਕੀ ਕਰ ਰਹੇ ਹੈਗੇ ਆ? ਇਹ ਨੀਂਹ ਪੱਥਰ ਰੱਖ ਰਹੇ ਹੈਗੇ ਆ ਜਾਂ ਇੱਕ ਪੱਥਰ ਦੇ ਉੱਤੇ Manish Sisodia ਔਰ ਹੋਰ ਕਿਸੇ ਦਾ, Bhagwant Mann ਵਗੈਰਾ ਦਾ ਨਾਮ ਲਿਖ ਕੇ ਉਹ ਪਰਦਾ ਹਟਾ ਦਿੰਦੇ ਹੈਗੇ ਆ, ਸਿੱਖਿਆ ਕ੍ਰਾਂਤੀ ਹੋ ਗਈ। ਇਹ ਬਿਲਡਿੰਗ ਦੇ ਬਾਹਰ ਪੱਥਰ ਦੇ ਉੱਤੇ ਇਹਨਾਂ ਦੋਨਾਂ ਦੇ ਨਾਮ ਲਿਖ ਕੇ ਇੱਕ ਪਰਦਾ ਹਟਾ ਦਿੰਦੇ ਹੈਗੇ ਆ ਔਰ ਕਹਿੰਦੇ ਕਿ ਸਿੱਖਿਆ ਕ੍ਰਾਂਤੀ ਆ ਗਈ ਹੈ। ਤਾਂ ਕੋਈ ਇਹ ਵਾਲਾ ਕੰਮ ਤਾਂ ਕੋਈ ਗਧੇ ਨੂੰ ਵੀ ਕਹੋ ਨਾ, ਉਹਦੀ ਰੱਸੀ ਖੋਲ੍ਹ ਦਿਓ, ਉਹਨੂੰ ਕਹੋ ਇਹ ਸਾਹਮਣੇ ਜਾ ਕੇ ਪਰਦੇ ਦੇ ਹਟਾ ਦਿਓ, ਮੂੰਹ ਮਾਰ ਮੂਰ ਕੇ ਪਰਦਾ ਹਟਾ ਦੇਗਾ ਤੇ ਉਹ ਗਧਾ ਵੀ ਇਸ ਹਿਸਾਬ ਨਾਲ ਤਾਂ ਸਿੱਖਿਆ ਕ੍ਰਾਂਤੀ ਲੈ ਕੇ ਆ ਸਕਦਾ। ਤਾਂ ਤੁਸੀਂ ਇਹ ਦੇਖੋ ਕਿ ਇਹ ਜਿਹੜਾ Manish Sisodia ਆਪਣੇ ਆਪ ਨੂੰ ਐਜੂਕੇਸ਼ਨ ਮਿਨਿਸਟਰ ਕਰ ਕਹਿੰਦਾ ਹੈਗਾ, ਉਹ ਦਿੱਲੀ ਦੀ ਸਿੱਖਿਆ ਕ੍ਰਾਂਤੀ ਦੇ ਬਾਰੇ ਦੇਖੋ। ਮੈਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿੰਦਾ ਹੈਗਾ ਵਾਂ ਕਿ ਮੈਂ ਇੱਕ ਨੈਸ਼ਨਲ ਅਵਾਰਡ ਵਿਨਿੰਗ ਜਰਨਲਿਸਟ ਹੈਗਾ ਵਾਂ ਔਰ ਮੈਂ ਪਿਛਲੇ ਕਰੀਬ ਪੱਚੀ ਸਾਲ ਤੋਂ ਆਪਣੀਆਂ ਐਜ਼ ਅ ਜਰਨਲਿਸਟ ਕੰਮ ਕਰ ਰਿਹਾ ਹੈਗਾ ਔਰ ਨਾਲ ਹੀ ਇੱਕ ਆਰ ਐਮ ਐਨ ਫਾਊਂਡੇਸ਼ਨ ਉਹ ਐਨ ਜੀ ਓ ਚਲਾਉਂਦਾ ਵਾਂ ਔਰ ਮੈਂ ਟੌਪ ਦੀਆਂ ਆਰਗੇਨਾਈਜੇਸ਼ਨਸ ਇਨਕਲੂਡਿੰਗ ਯੂਨੀਡੋ, ਯੂਨਾਈਟਿਡ ਨੇਸ਼ਨਸ ਦੇ ਨਾਲ ਵੀ ਮੈਂ ਕੰਮ ਕਰ ਚੁੱਕਾ ਹੈਗਾ ਵਾਂ ਔਰ ਅੱਜ ਕੱਲ੍ਹ ਵੀ ਜਿਹੜੀਆਂ ਟੌਪ ਦੀਆਂ ਯੂਰੋਪੀਅਨ ਆਰਗੇਨਾਈਜੇਸ਼ਨਸ ਹੈਗੀਆਂ, ਉਹਨਾਂ ਦੇ ਨਾਲ ਕੰਮ ਕਰ ਰਿਹਾ ਹੈਗਾ ਔਨ ਡੈਮੋਕ੍ਰੇਸੀ ਐਂਡ ਗਵਰਨੈਂਸ ਔਰ ਹਿਊਮਨ ਰਾਈਟਸ।
ਤਾਂ ਇਹ ਜਿਹੜੀ ਹੈਗੀ ਹੈ, ਮੈਂ ਦਿੱਲੀ ਦੇ ਵਿੱਚ ਜਿਹੜਾ ਆਪਣਾ ਐਨ ਜੀ ਓ ਚਲਾਉਂਦਾ, ਉਹਦੇ ਵਿੱਚ ਮੈਂ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਬਹੁਤ ਜ਼ਿਆਦਾ ਕੰਮ ਕਰਦਾ ਹੈਗਾ ਵਾਂ ਔਰ ਰਿਸਰਚ ਰਿਪੋਰਟਸ ਲਿਖਦਾ, ਉਹਦਾ ਲਿੰਕ ਥੱਲੇ ਛੱਡਾਂਗਾ ਇਸ ਵੀਡੀਓ ਦੇ। ਉਹਨੂੰ ਰਿਸਰਚ ਰਿਪੋਰਟ ਬੜੀ ਹੀ ਯੂਸਫੁਲ ਹੈਗੀ ਹੈ, ਉਹਨੂੰ ਤੁਸੀਂ ਜ਼ਰੂਰ ਪੜ੍ਹਨਾ। ਇਹਨੂੰ ਇਹਦੇ ਵੀਡੀਓ ਦੇ ਥੱਲੇ ਉਹਦਾ ਲਿੰਕ ਛੱਡਾਂਗਾ। ਤਾਂ ਇਹ ਜਿਹੜੀ ਹੈਗੀ ਹੈ, ਦਿੱਲੀ ਦੇ ਵਿੱਚ Manish Sisodia ਕਿਸ ਤਰ੍ਹਾਂ ਸਿੱਖਿਆ ਕ੍ਰਾਂਤੀ ਲੈ ਕੇ ਆਇਆ ਔਰ ਅਰਵਿੰਦ ਕੇਜਰੀਵਾਲ, ਉਹ ਵੀ ਮੈਨੂੰ ਅਨਪੜ੍ਹ ਲੱਗਦਾ। ਉਹ ਜੇਕਰ ਇਹਨਾਂ ਨੂੰ Bhagwant Mann ਔਰ Manish Sisodia ਔਰ ਕੇਜਰੀਵਾਲ, ਇਹਨਾਂ ਨੂੰ ਤੁਸੀਂ ਕਹੋ ਨਾ ਕਿ ਸਿਕ ਲੀਵ ਦੀ ਇੱਕ ਅਰਜੀ ਲਿਖ ਦਿਓ, ਜਿਹੜੀ ਅਸੀਂ ਬਿਮਾਰੀ ਦੀ ਛੁੱਟੀ ਵਾਸਤੇ ਸਕੂਲ ਦੇ ਵਿੱਚ ਅਰਜੀ ਪਾਉਂਦੇ ਸੀ ਨਾ, ਉਹਨਾਂ ਨੂੰ ਕਹੋ ਸਿਕ ਲੀਵ ਦੀ ਅਰਜੀ ਲਿਖ ਕੇ ਹੀ ਦਿਖਾ ਦਿਓ। ਮੈਂ ਤੁਹਾਨੂੰ ਇਹ ਲਿਖ ਕੇ ਦਿੰਦਾ ਹੈਗਾ ਵਾ, ਅਰਜੀ ਦੇ ਵਿੱਚ ਜਿੰਨੇ ਵਰਡਸ ਹੋਣਗੇ, ਉਨੀਆਂ ਹੀ ਗਲਤੀਆਂ ਹੋਣਗੀਆਂ ਇਹਨਾਂ ਦੀਆਂ। ਇਹਨਾਂ ਨੂੰ ਇੰਨਾ ਇਹਨਾਂ ਦਾ ਬੁਰਾ ਹਾਲ ਹੈ ਜਿਹੜੇ ਇਹ ਐਜੂਕੇਸ਼ਨ ਐਜੂਕੇਸ਼ਨ ਦੀ ਗੱਲ ਕਰਦੇ ਹੈਗੇ ਆ। ਦਿੱਲੀ ਦੇ ਵਿੱਚ ਐਜੂਕੇਸ਼ਨ ਦੇ ਨਾਮ ਦੇ ਉੱਤੇ ਸਿਰਫ ਸਕੂਲਾਂ ਦੀ ਬਿਲਡਿੰਗਸ ਔਰ ਕਮਰੇ ਬਣਾ ਰਹੇ ਸੀ। ਇਹ ਤੁਸੀਂ ਦੇਖਿਆ ਹੀ ਹੋਏਗਾ, ਉਹ ਵੈਸੇ ਕੇਸ ਤਾਂ ਪੁਰਾਣਾ ਚੱਲ ਰਿਹਾ ਹੈਗਾ, ਪਰ ਮਾਰਚ ਦੇ ਵਿੱਚ ਫਿਰ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈਗੀ ਹੈ, ਜਿਹੜੇ ਸਕੂਲ ਸਕੈਮ ਹੋਇਆ, ਕਿਉਂਕਿ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਮ ਤੇ ਕੁਝ ਵੀ ਨਹੀਂ ਸੀ ਕਰ ਰਹੇ, ਇਹ ਸਿਰਫ ਬਿਲਡਿੰਗਸ ਔਰ ਕਮਰੇ ਬਣਾ ਰਹੇ ਸੀ ਤਾਂ ਕਿ ਉਹ ਕੰਸਟਰਕਸ਼ਨ ਦੀ ਮਨੀ ਦੇ ਵਿੱਚੋਂ ਕਰਪਸ਼ਨ ਕਰਨ ਕਰਨ ਔਰ ਕਰਪਸ਼ਨ ਦਾ ਪੈਸਾ ਆਪਣੇ ਉੱਤੇ ਉਹ ਖਰਚ ਕਰਨ, ਯਾਨੀ ਕਿ ਆਪਣੀਆਂ ਜੇਬਾਂ ਭਰ ਲੈਣ ਉਹਦੇ ਨਾਲ। ਇਹਨਾਂ ਨੂੰ ਜੇਲ੍ਹ ਵਗੈਰਾ ਤਾਂ ਨਹੀਂ ਹੋਏਗੀ, ਕਿਉਂਕਿ ਇੰਡੀਆ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਕਿ ਕੋਰਟਾਂ ਦੇ ਜਿਹੜੇ ਜੱਜ ਹੈਗੇ ਆ, ਉਹ ਬੜੇ ਬੇਈਮਾਨ ਹੈਗੇ ਆ। ਜੇਕਰ ਇਹਨਾਂ ਨੂੰ ਜੇਲ੍ਹ ਕਰ ਵੀ ਦਿੱਤੀ, ਉੱਥੇ ਅੰਦਰ ਇਹਨਾਂ ਨੂੰ ਪੂਰੀ ਸਹੂਲੀਅਤ ਦਿੱਤੀ ਜਾਏਗੀ ਔਰ ਫਿਰ ਥੋੜ੍ਹੇ ਦਿਨ ਬਾਅਦ ਜੱਜ ਜਿਹੜੇ ਹੈਗੇ ਆ, ਉਹ ਦਲਾਲ ਵਕੀਲ, ਜਿਨ੍ਹਾਂ ਨੂੰ ਤੁਸੀਂ ਟੌਪ ਦੇ ਵਕੀਲ ਸਮਝੋ, ਦਲਾਲ ਵਕੀਲ ਹੈਗੇ ਆ, ਉਹ ਲੋਕਾਂ ਦਾ ਇਸ ਤਰ੍ਹਾਂ ਪੈਸਾ ਲੈ ਕੇ ਜੱਜਿਸ ਨੂੰ ਦਿੰਦੇ ਹੈਗੇ ਆ ਔਰ ਉਹਨਾਂ ਨੂੰ ਜੇਲ੍ਹਾਂ ਵਿੱਚ ਛੁਡਵਾ ਦਿੰਦੇ ਹੈਗੇ ਆ, ਇਹੋ ਜਿਹੇ ਜਿਹੜੇ ਕ੍ਰਿਮੀਨਲ ਪੋਲੀਟੀਸ਼ੀਅਨਸ ਹੈਗੇ ਆ। ਤਾਂ ਇਹ ਜਿਹੜੇ ਹੈਗੇ ਆ, ਤੁਸੀਂ ਦੇਖਿਆ ਹੀ ਹੋਏਗਾ ਹੁਣੇ ਇਹ ਯਸ਼ਵੰਤ ਵਰਮਾ ਸ਼ਾਇਦ ਸੀ ਇਹਦਾ ਦਿੱਲੀ ਦਾ ਹਾਈ ਕੋਰਟ ਦਾ ਜੱਜ, ਦੇ ਘਰੋਂ ਉਹ ਕਰੋੜਾਂ ਰੁਪਇਆ ਕੈਸ਼ ਮਿਲਿਆ ਹੈਗਾ। ਉਹ ਕਿਹੜਾ ਪੈਸਾ ਹੈਗਾ? ਉਹ ਇਹਨਾਂ ਦਾ ਹੀ ਪੈਸਾ ਹੈਗਾ ਜਿਨ੍ਹਾਂ ਨੂੰ ਜੇਲ੍ਹਾਂ ਤੋਂ ਛੁਡਵਾਇਆ ਹੈਗਾ ਦਲਾਲ ਵਕੀਲਾਂ ਨੇ। ਤਾਂ ਇਹ ਜਿਹੜੇ ਹੈਗੀ ਹੈ, ਸਿੱਖਿਆ ਦੇ ਨਾਮ ਦੇ ਉੱਤੇ ਇੱਥੇ ਦਿੱਲੀ ਦੇ ਵਿੱਚ ਸਿਰਫ ਕਮਰੇ ਬਣਾਏ ਜਾ ਰਹੇ ਸੀ। ਇੱਥੇ ਦੇ ਟੀਚਰਸ ਦਾ ਇੰਨਾ ਬੁਰਾ ਹਾਲ ਹੈ ਕਿ ਤੁਸੀਂ ਉਹਨਾਂ ਨੂੰ ਵੀ ਕਹੋ ਕਿ ਸਿਕ ਲੀਵ ਦੀ ਅਰਜੀ ਲਿਖ ਦਿਓ ਜਾਂ ਕਿਸੇ ਕਰੰਟ ਅਫੇਅਰਸ ਟੌਪਿਕ ਦੇ ਉੱਤੇ ਥੋੜ੍ਹਾ ਜਿਹਾ ਪੰਜ ਮਿੰਟ ਵਾਸਤੇ ਵੀ ਬੋਲ ਕੇ ਦਿਖਾ ਦਿਓ, they will collapse. ਮਤਲਬ ਕਿ ਉਹਨਾਂ ਕੋਲੋਂ ਇੱਕ ਸੈਂਟੈਂਸ ਵੀ ਨਹੀਂ ਬੋਲਿਆ ਜਾਏਗਾ। ਟੀਚਰਸ ਦੀ ਮੈਂ ਗੱਲ ਕਰ ਰਿਹਾ, ਬੱਚਿਆਂ ਦਾ ਤਾਂ ਇੰਨਾ ਬੁਰਾ ਹਾਲ ਹੈ। ਜਿਹੜਾ ਮੈਂ ਸਕੂਲ ਚਲਾਉਂਦਾ ਸੀ, ਉਹਦੇ ਵਿੱਚ ਮੈਨੂੰ ਬਹੁਤ ਸਾਰੇ ਟੀਚਰਸ ਦੇ ਨਾਲ, ਪੇਰੈਂਟਸ ਦੇ ਨਾਲ ਔਰ ਬੱਚਿਆਂ ਨਾਲ ਮਿਲਣਾ ਪੈਂਦਾ ਸੀ ਔਰ ਮੈਂ ਪੂਰੇ ਦਿੱਲੀ ਦੇ ਵਿੱਚ ਜਾ ਕੇ ਇੱਕ ਚਮੇਲੀ ਕੀ ਪੜ੍ਹਾਈ ਕਰਕੇ ਇੱਕ ਉਹ ਨਾਟਕ ਕਰਦਾ ਸੀ, ਸਟਰੀਟ ਪਲੇ ਕਰਦਾ ਸੀ, ਤਾਂ ਕਿ ਲੋਕਾਂ ਨੂੰ ਅਵੇਅਰ ਕਰਾ ਸਕਾਂ ਕਿ ਇਹ ਜਿਹੜੀ ਸਕੂਲਾਂ ਦੇ ਵਿੱਚ ਪੜ੍ਹਾਈ ਹੋ ਰਹੀ ਹੈ, ਬਿਲਕੁਲ ਬਰ ਬਰਬਾਦੀ ਵੱਲ ਤੁਸੀਂ ਆਪਣੇ ਬੱਚਿਆਂ ਨੂੰ ਧਕੇਲ ਰਹੇ ਹੈਗੇ। ਉਹਦੇ ਇਹ ਪੜ੍ਹਾਈ ਕਰਨ ਤੋਂ ਬਾਅਦ, ਕਾਲਜਾਂ ਦੀ ਪੜ੍ਹਾਈ ਕਰਨ ਤੋਂ ਬਾਅਦ ਕਿਸੇ ਨੂੰ ਨੌਕਰੀ ਨਹੀਂ ਲੱਗਦੀ ਹੈਗੀ। ਐਸੀ ਲਈ ਲੋਕੀ ਸੜਕਾਂ ਦੇ ਉੱਤੇ ਧੱਕੇ ਖਾਂਦੇ ਆ, ਡਿਗਰੀਆਂ ਉਹਨਾਂ ਦੇ ਹੱਥ ਦੇ ਵਿੱਚ ਹੁੰਦੀਆਂ ਹੈਗੀਆਂ, because this education system is totally useless. ਜਿਹੜੀਆਂ ਐਜੂਕੇਸ਼ਨ ਪਾਲਿਸੀਜ਼ ਬਣੀਆਂ ਹੈਗੀਆਂ, ਪਹਿਲੇ ਬਣੀ ਸੀ ਅਠੱਤਰ ਜਾਂ ਇਸ ਤਰ੍ਹਾਂ ਕਦੋਂ ਕ- ਬਣੀ ਸੀ ਉਹ, ਔਰ ਹੁਣ ਜਿਹੜੀ ਵੀਹ ਸੌ ਵੀਹ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਬਣੀ, ਉਹ ਇੰਨੀਆਂ ਬੇਕਾਰ ਹੈਗੀਆਂ ਹੈ ਕਿ ਉਹ ਜਿਹੜਾ ਹੈਗਾ ਉਹ ਬੱਚਿਆਂ ਨੂੰ, ਪੜ੍ਹੇ ਲਿਖੇ ਬੱਚਿਆਂ ਨੂੰ ਵੀ ਅਨਪੜ੍ਹ ਬਣਾ ਦੇਣਗੀਆਂ। ਇੰਨੀਆਂ ਐਜੂਕੇਸ਼ਨ ਪਾਲਿਸੀਜ਼ ਉਹ ਬੇਕਾਰ ਹੈਗੀਆਂ। ਤਾਂ ਇਹ ਜਿਹੜਾ ਹੈਗਾ Manish Sisodia ਔਰ ਕੇਜਰੀਵਾਲ, ਇਹ ਵਾਲਾ ਸਿਸਟਮ ਜਿਹੜਾ ਘਟੀਆ ਫੇਲਡ ਸਿਸਟਮ ਹੈਗਾ, ਉਹਨੂੰ ਉਹ ਪੰਜਾਬ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਤਾਂ ਤੁਸੀਂ ਉਸ ਸਿਸਟਮ ਤੋਂ ਬਚੋ। ਜੇਕਰ ਉਹ ਸਿਸਟਮ ਚੱਲ ਰਿਹਾ ਹੁੰਦਾ ਤਾਂ ਜਿਹੜੇ ਟੀਚਰਸ ਹੈਗੇ ਆ ਉੱਥੇ, ਜਾਂ ਪੂਰਾ ਹਿੰਦੁਸਤਾਨ ਦੀ ਮੈਂ ਗੱਲ ਕ- ਵੀ ਕਰ ਸਕਦਾ ਹਾਂ, ਪਰ ਹੁਣ ਮੈਂ ਪੰਜਾਬ ਦੀ ਕਰ ਰਿਹਾ, ਤਾਂ ਪੰਜਾਬ ਦੇ ਬਾਰੇ ਸੋਚੋ ਤੁਸੀਂ। ਜਿਹੜੇ ਟੀਚਰ ਹੈਗੇ ਆ, ਉਹਨਾਂ ਨੂੰ ਜਾਂ ਤਾਂ ਟੈਸਟ ਵੀ ਕਲੀਅਰ ਕਰ ਲੈਂਦੇ ਹੈਗੇ ਆ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਵੀ ਮਿਲ ਜਾਂਦਾ, ਫਿਰ ਵੀ ਨੌਕਰੀ ਨਹੀਂ ਮਿਲਦੀ। ਜੇਕਰ ਨੌਕਰੀ ਮਿਲ ਜਾਂਦੀ ਹੈ ਤਾਂ ਤਨਖਾਹ ਨਹੀਂ ਮਿਲਦੀ। ਤਾਂ ਇਹ ਸਿਸਟਮ ਹੈਗਾ। ਜੇਕਰ ਇਹੀਓ ਵਾਲੇ ਟੀਚਰਸ ਆਪਣੇ ਸਿਸਟਮ ਦੇ ਹਿਸਾਬ ਨਾਲ ਨਵੇਂ ਬੱਚਿਆਂ ਨੂੰ ਪੜ੍ਹਾ ਕੇ ਤਿਆਰ ਕਰਨਗੇ ਤਾਂ ਉਹ ਵੀ ਸੜਕਾਂ ਦੇ ਉੱਤੇ ਪ੍ਰੋਟੈਸਟ ਕਰਨਗੇ ਔਰ ਡੰਡੇ ਖਾਣਗੇ ਪੁਲਿਸ ਦੇ। ਤਾਂ ਇਹ ਸਿਸਟਮ ਹੈਗਾ। ਇਸ ਲਈ ਮੈਂ ਕਹਿ ਰਿਹਾ ਹੈਗਾ ਵਾਂ ਕਿ ਇਸ ਤੋਂ ਜਿਹੜਾ Manish Sisodia ਹੈਗਾ, ਇਸ ਤੋਂ ਬਚੋ ਔਰ Bhagwant Mann ਤੋਂ ਬਚੋ। ਜੇਕਰ ਇਹ ਦੁਬਾਰਾ ਆ ਗਏ ਸਤਾਈ ਤੋਂ ਬਾਅਦ, ਤਾਂ ਸਤਾਈ ਦੀ ਜਿਹੜੀ ਇਲੈਕਸ਼ਨ ਹੋਣੀ ਹੈਗੀ ਉੱਥੇ ਵਿਧਾਨ ਸਭਾ ਦੀ, ਜੇਕਰ ਇਹ ਆ ਗਏ ਤਾਂ ਪੰਜਾਬ ਨੂੰ ਬਿਲਕੁਲ ਬਰਬਾਦ ਕਰ ਦੇਣਗੇ। ਜੇਕਰ ਤੁਸੀਂ ਆਪਣੇ ਬਾਰੇ ਨਹੀਂ ਸੋਚਣਾ, ਵੋਟਰਸ ਨੂੰ ਮੈਂ ਕਹਿ ਰਿਹਾ ਹੈਗਾ ਵਾਂ, ਆਪਣੇ ਬੱਚਿਆਂ ਦੇ ਬਾਰੇ ਸੋਚੋ। ਉਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਰਹੇ ਹੈਗੇ ਹੈ ਇਹ ਸਾਰੇ ਮਿਲ ਕੇ, ਇਹ ਕੇਜਰੀਵਾਲ ਦਾ ਗੈਂਗ ਔਰ ਉੱਥੇ Bhagwant Mann ਦਾ ਗੈਂਗ ਮਿਲ ਕੇ। ਇਹਨਾਂ ਤੋਂ ਬਚੋ। ਤਾਂ ਤੁਸੀਂ ਪ੍ਰੋਟੈਸਟ ਕਰੋ, ਕਿਉਂਕਿ ਮੈਂ ਤੁਹਾਨੂੰ ਲੋਕਾਂ ਨੂੰ ਕਹਿ ਰਿਹਾ ਹੈਗਾ, ਕਿਉਂਕਿ ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ, they are already dead, defunct ਹੈਗੀਆਂ। ਉਹ ਬਿਲਕੁਲ ਉਹ ਕੁਝ ਨਹੀਂ ਕਰ ਸਕਦੇ ਉੱਥੇ। ਉਹਨਾਂ ਦੇ ਵਿੱਚ ਵੀ ਪੋਲੀਟੀਸ਼ੀਅਨਸ ਬਿਲਕੁਲ ਇਹੋ ਜਿਹੇ ਹੈਗੇ ਆ ਜਿਸ ਤਰ੍ਹਾਂ ਇਹ Bhagwant Mann ਔਰ ਆਮ ਆਦਮੀ ਪਾਰਟੀ ਵਾਲੇ ਹੈਗੇ ਆ। ਬਾਕੀ ਦੀਆਂ ਜਿਹੜੀਆਂ ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ ਵਾਲੇ, ਉਹਨਾਂ ਵਿੱਚ ਵੀ ਇਹੋ ਜਿਹੇ ਅਨਪੜ੍ਹ, ਬੇਈਮਾਨ ਔਰ ਬੇਕਾਰ ਪੋਲੀਟੀਸ਼ੀਅਨਸ ਹੈਗੇ ਆ। ਇਹਨਾਂ ਸਾਰਿਆਂ ਤੋਂ ਬਚੋ। ਲੋਕਾਂ ਨੂੰ ਅੱਗੇ ਆਉਣਾ ਪਏਗਾ। ਲੋਕੀ ਜਿਹੜੇ ਹੁਣ ਟੀਚਰ ਸਟ੍ਰਾਈਕ ਕਰਦੇ ਹੈਗੇ ਆ, ਤੁਸੀਂ ਸਾਰੇ ਮਿਲ ਕੇ ਉੱਥੇ ਸਟ੍ਰਾਈਕ ਕਰੋ। ਇਹ ਕਿਸਾਨਾਂ ਕਿਸਾਨ ਜਿਸ ਤਰ੍ਹਾਂ ਕਰਦੇ ਹੈਗੇ ਆ, ਕਿਸਾਨੀ ਦਾ ਕੁਝ ਨਹੀਂ ਹੋਣਾ ਹੈਗਾ, ਉਹਨਾਂ ਨੂੰ ਕੋਈ ਐਮਐਸਪੀ ਵਗੈਰਾ ਨਹੀਂ ਮਿਲਣੀ। ਇਹ ਬੱਚਿਆਂ ਨੂੰ ਬਚਾਉਣ ਦਾ ਤੁਸੀਂ ਪ੍ਰੋਟੈਸਟ ਕਰੋ, ਸਾਰੇ ਕਿਸਾਨ ਵੀ ਮਿਲ ਜਾਣ ਇਹਦੇ ਵਿੱਚ। ਤਾਂ ਇਹ ਜਿੰਨੀ ਦੇਰ ਤੱਕ ਤੁਸੀਂ ਇੱਥੇ ਸੋਚੋਗੇ ਨਹੀਂ ਕਿ ਐਜੂਕੇਸ਼ਨ ਸਿਸਟਮ ਦਾ ਮਤਲਬ ਕੀ ਹੈਗਾ, ਜਿੰਨੀ ਦੇਰ ਤੱਕ ਐਜੂਕੇਸ਼ਨ ਕਰਕੇ ਨੌਕਰੀ ਨਹੀਂ ਮਿਲਦੀ ਹੈਗੀ, ਓਨੀ ਦੇਰ ਤੱਕ ਐਜੂਕੇਸ਼ਨ ਦਾ ਕੀ ਫਾਇਦਾ ਹੈਗਾ? ਤਾਂ ਐਜੂਕੇਸ਼ਨ ਵਿਦ ਇੰਪਲੋਇਬਿਲਿਟੀ ਇਹ ਬਹੁਤ ਜ਼ਰੂਰੀ ਹੈ। ਉਹੀ ਮੈਂ ਰਿਪੋਰਟ ਦੇ ਵਿੱਚ ਲਿਖਿਆ ਥੱਲੇ, ਜਿਹੜੀ ਮੈਂ ਛੱਡਾਂਗਾ ਰਿਪੋਰਟ, ਉਹਦਾ ਪੂਰਾ ਧਿਆਨ ਨਾਲ ਉਹਨੂੰ ਪੜ੍ਹੋ ਕਿ ਵੀ ਮੈਂ ਕੀ ਲਿਖਿਆ, ਕਿ ਕਿਸ ਤਰ੍ਹਾਂ ਲੋਕ ਲੋਕੀ ਇਹ ਚੰਗੀਆਂ ਚੰਗੀਆਂ ਡਿਗਰੀਆਂ ਲੈ ਕੇ, ਆਈਆਈਟੀ ਤੋਂ ਵੀ, ਆਈਆਈਐਮ ਤੋਂ ਵੀ ਡਿਗਰੀਆਂ ਲੈ ਕੇ ਉਹਨਾਂ ਦੀ ਨੌਕਰੀ ਨਹੀਂ ਲੱਗ ਰਹੀ ਹੈਗੀ, ਕਿਉਂਕਿ ਉਹਨਾਂ ਨੂੰ ਉਹ ਪੜ੍ਹਾਈ ਤੋਂ ਬਾਅਦ ਕੁਝ ਵੀ ਨਹੀਂ ਆਉਂਦਾ ਹੈਗਾ। Means that they are not able to calculate even the percentages. They are not able to write three straight sentences in English.
ਇੰਨਾ ਬੁਰਾ ਹਾਲ ਹੁੰਦਾ ਹੈ ਤੇ ਉਹਨਾਂ ਨੂੰ ਨੌਕਰੀ ਕੌਣ ਦੇਗਾ? ਇਸ ਲਈ ਨੌਕਰੀਆਂ ਨਹੀਂ ਉਹਨਾਂ ਦੀਆਂ ਲੱਗ ਰਹੀਆਂ ਹੈਗੀਆਂ। ਤਾਂ ਉਹਦੇ ਵਿੱਚ ਹੁਣ ਕੀ ਹੋ ਰਿਹਾ ਹੈਗਾ, ਲੋਕੀ ਬੱਚੇ ਜਿਸ ਤਰ੍ਹਾਂ ਕਿਸਾਨ ਸੁਸਾਈਡ ਕਰਦੇ ਆ, ਜਿਹੜੇ ਅਨਇੰਪਲਾਈਡ ਬੱਚੇ ਆ, ਜਿਨ੍ਹਾਂ ਕੋਲ ਡਿਗਰੀਆਂ ਹੈਗੀਆਂ, ਨੌਕਰੀ ਨਹੀਂ ਲੱਗਦੀ, ਉਹਨਾਂ ਨੇ ਵੀ ਸੁਸਾਈਡ ਕਰਨਾ ਸ਼ੁਰੂ। ਉਹਦਾ ਡੇਟਾ ਦਿੱਤਾ, ਉਹ ਪਾਰਲੀਮੈਂਟ ਦੇ ਵਿੱਚ ਸ਼ੇਅਰ ਕੀਤਾ ਇੱਕ ਮਿਨਿਸਟਰ ਨੇ, ਉਹ ਡਾਟਾ ਮੈਂ ਇੱਥੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹੈਗਾ ਵਾਂ, ਤੁਸੀਂ ਉਹਨੂੰ ਦੇਖੋ। ਔਰ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਬੇਈਮਾਨ, ਇਹਨਾਂ ਨੇ ਦਿੱਲੀ ਨੂੰ ਲੁੱਟ ਕੇ ਉੱਥੇ ਚਲੇ ਗਏ ਹੈਗੇ ਆ। ਤਾਂ ਮੈਂ ਪੰਜਾਬ ਵਾਲਿਆਂ ਨੂੰ ਕਹਿਣਾ ਚਾਹੁੰਦਾ, ਦਿੱਲੀ ਵਾਲਿਆਂ ਨੂੰ ਤਾਂ ਦਸ ਸਾਲ ਦੇ ਬਾਅਦ ਸਮਝ ਆਈ ਹੈ, ਜਿਹੜੇ ਦਿੱਲੀ ਦੇ ਲੋਕ ਹੈ, ਤੁਸੀਂ ਪੰਜ ਸਾਲ ਬਾਅਦ ਸਮਝੋ। ਇਹਨਾਂ ਨੂੰ ਜੇਕਰ ਦੁਬਾਰਾ ਲੈ ਆਏ ਤੇ ਪੰਜਾਬ ਨੂੰ ਬਿਲਕੁਲ ਇਹ ਖਾਲੀ ਕਰ ਦੇਣਗੇ। ਔਰ ਮੈਂ ਇਹ ਵੀ ਨਹੀਂ ਕਹਿ ਰਿਹਾ ਹੈਗਾ ਕਿ ਕੋਈ ਇਹ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਹੈਗੀਆਂ, ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ, ਇਹ ਤੁਹਾਡਾ ਕੁਝ ਭਲਾ ਕਰ ਦੇਣਗੇ। ਇਹ ਵੀ ਓਨੀਆਂ ਹੀ ਬੇਈਮਾਨ ਹੈਗੀਆਂ। ਤਾਂ ਤੁਸੀਂ ਉੱਥੇ ਕੋਈ ਨਵਾਂ ਗਰੁੱਪ ਬਣਾਓ, ਜਿਹੜੇ ਸੋਸ਼ਲ ਐਕਟਿਵਿਸਟ ਔਰ ਪੜ੍ਹੇ ਲਿਖੇ ਲੋਕ ਹੈ, ਉਹ ਇੱਕ ਗਰੁੱਪ ਬਣਾਉਣ, ਉਹਦੇ ਵਿੱਚ ਉਹ ਦੇਖਣ ਕਿ ਅਸੀਂ ਪੰਜਾਬ ਨੂੰ ਕਿਸ ਤਰ੍ਹਾਂ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਇਹਨਾਂ ਵਿੱਚੋਂ ਕੱਢਣਾ ਹੈਗਾ ਔਰ ਦੁਬਾਰਾ ਪੰਜਾਬ ਦੇ ਵਿੱਚ ਇੱਕ ਪ੍ਰੋਸਪੈਰਿਟੀ ਲੈ ਕੇ ਆਉਣੀ ਹੈਗੀ, ਖੁਸ਼ਹਾਲੀ ਲੈ ਕੇ ਆਉਣੀ ਹੈਗੀ ਹੈ। ਤਾਂ ਇਹ ਇੱਕ ਨਵਾਂ ਗਰੁੱਪ ਤੁਹਾਨੂੰ ਬਣਾਉਣਾ ਪਏਗਾ। ਔਰ ਇਹਨੂੰ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਰਿਪੋਰਟ ਨੂੰ ਅੱਛੀ ਤਰ੍ਹਾਂ ਦੇ ਨਾਲ ਥੱਲੇ ਪੜ੍ਹੋ, ਫਿਰ ਤੁਹਾਡੀਆਂ ਅੱਖਾਂ ਖੁੱਲਣਗੀਆਂ ਕਿ ਇਹ ਕਿੰਨਾ ਝੂਠ ਬੋਲ ਕੇ ਪਹਿਲੇ ਜਿਸ ਤਰ੍ਹਾਂ ਇਹਨਾਂ ਨੇ ਇਲੈਕਸ਼ਨ ਜਿੱਤੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਨੇ, ਇਹ ਦੁਬਾਰਾ ਜਿੱਤਣ ਦੀ ਕੋਸ਼ਿਸ਼ ਕਰਨਗੇ ਇਹ ਝੂਠ ਬੋਲ ਬੋਲ ਕੇ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਕਿਉਂਕਿ ਪੇਰੈਂਟਸ ਦੀਆਂ ਵੋਟਾਂ ਬਹੁਤ ਜ਼ਿਆਦਾ ਹੈਗੀਆਂ, ਇਸ ਲਈ ਉਹਨਾਂ ਨੂੰ ਧੋਖਾ ਦੇ ਰਹੇ ਹੈ ਸਿੱਖਿਆ ਕ੍ਰਾਂਤੀ ਦੇ ਨਾਮ ਤੇ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਔਰ ਇਹਦੇ ਥੱਲੇ ਜਿਹੜਾ ਉਹ ਲਿੰਕ ਛੱਡਾਂਗਾ, ਉਹਨੂੰ ਤੁਸੀਂ ਦੇਖਣਾ। ਔਰ ਮੈਂ ਹੋਰ ਜਿਹੜੀਆਂ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋ ਰਹੀਆਂ ਹੈਗੀਆਂ, ਜਿਸ ਤਰ੍ਹਾਂ ਨਸ਼ਿਆਂ ਦੇ ਉੱਤੇ, ਕਰਜ਼ੇ ਦੇ ਉੱਤੇ ਜਾਂ ਅਨਇੰਪਲਾਇਮੈਂਟ ਦੇ ਉੱਤੇ ਜਾਂ ਮਾਸ ਐਕਸੋਡਸ, ਯਾਨੀ ਕਿ ਯਾਨੀ ਕਿ ਇੱਥੋਂ ਦੀ ਛੱਡ ਕੇ ਲੋਕੀ ਬਾਹਰ ਜਾ ਰਹੇ, ਉਹਦੇ ਵਿੱਚ ਵਾਸਤੇ ਮੈਂ ਵੀਡੀਓ ਕਰਦਾ ਰਵਾਂਗਾ। ਸੋ ਅੱਜ ਦੇ ਵੀਡੀਓ ਵਾਸਤੇ ਮੈਂ ਇਹੀ ਕਹਿਣਾ ਸੀ। Thanks for watching.